ਰਾਜਵੀਰ ਜਵੰਦਾ ਕੱਲ੍ਹ ਸਾਨੂੰ ਸਾਰਿਆਂ ਨੂੰ ਸਦੀਵੀ ਵਿਛੋੜਾ ਦੇ ਗਏ ਨੇ ਤੇ ਅੱਜ ਅਸੀਂ ਇੱਥੇ ਮੌਕੇ ਤੇ ਮੌਜੂਦ ਹੈਗੇ ਆ। ਰਾਜਵੀਰ ਜਵੰਦਾ ਦੇ ਪਿੰਡ ਆਏ ਦੇ ਆ। ਪਿੰਡ ਪੌਣਾ ਰਾਜਵੀਰ ਦਾ ਜੱਦੀ ਪਿੰਡ ਹੈ, ਜਿੱਥੇ ਰਾਜਵੀਰ ਪੈਦਾ ਹੋਏ, ਜਿੱਥੇ ਉਹਨਾਂ ਨੇ ਆਪਣਾ ਬਚਪਨ ਕੱਟਿਆ। ਇਸ ਥਾਂ ਦੇ ਉੱਪਰ ਰਾਜਵੀਰ ਜਵੰਦਾ ਨੂੰ ਪੰਜਾਂ ਤੱਤਾਂ 'ਚ ਵਿਲੀਨ ਕਰ ਦਿੱਤਾ ਜਾਏਗਾ। ਰਾਜਵੀਰ ਜਵੰਦਾ ਦੇ ਬਚਪਨ ਦੇ ਸਕੂਲ ਦੀ ਇਹ ਗਰਾਊਂਡ, ਜਿੱਥੇ ਉਹ ਖੇਡਦਾ ਸੀ। ਉਹਨੇ ਕਦੀ ਨਹੀਂ ਸੋਚਿਆ ਹੋਣਾ ਕਿ ਉਸੀ ਮੈਦਾਨ ਦੇ ਵਿੱਚ, ਉਸੀ ਗਰਾਊਂਡ ਦੇ ਵਿੱਚ ਰਾਜਵੀਰ ਨੂੰ ਅੰਤਿਮ ਵਿਦਾਇਗੀ ਦਿੱਤੀ ਜਾਏਗੀ, ਉਹਨਾਂ ਦਾ ਸੰਸਕਾਰ ਹੋਏਗਾ। ਨਿੱਕੇ ਨਿੱਕੇ ਪੈਰਾਂ ਨਾਲ ਇੱਥੇ ਹੀ ਤੁਰਨਾ ਸ਼ੁਰੂ ਕੀਤਾ, ਇੱਥੇ ਹੀ ਖੇਡਿਆ। ਇੱਥੋਂ ਫਿਰ ਉਹ ਵਧੀਆ ਪੜ੍ਹਾਈ ਦੇ ਲਈ ਦੂਜੇ ਸਕੂਲ ਚੱਲ ਗਿਆ। ਪੰਜਵੀਂ ਤੱਕ ਦਾ ਆਪਣਾ ਜਿਹੜਾ ਉਹਨਾਂ ਨੇ ਬਚਪਨ ਆਪਣੇ ਪਿੰਡ ਦੇ ਸਕੂਲ ਦੇ ਵਿੱਚ ਕੀਤਾ, ਪੜ੍ਹਾਈ ਕੀਤੀ ਔਰ ਅੱਜ ਉਸੀ ਗਰਾਊਂਡ ਦੇ ਵਿੱਚ ਪੰਜਾਂ ਤੱਤਾਂ 'ਚ ਵਿਲੀਨ ਹੋ ਜਾਣਗੇ ਰਾਜਵੀਰ ਜਵੰਦਾ। ਇੱਥੇ ਰਾਜਵੀਰ ਦੇ ਪਿੰਡ ਵਾਲਿਆਂ ਦੇ ਵੱਲੋਂ, ਰਾਜਵੀਰ ਦੇ ਰਿਸ਼ਤੇਦਾਰਾਂ ਦੇ ਵੱਲੋਂ ਰਾਜਵੀਰ ਨੂੰ ਅੰਤਿਮ ਵਿਦਾਇਗੀ ਦੇਣ ਦੀ ਜਿਹੜੀ ਆ, ਰਸਮਾਂ ਕਰਨ ਦੀ ਜਿਹੜੀ ਹੈ ਉਹ ਤਿਆਰੀ ਕੀਤੀ ਜਾ ਰਹੀ ਹੈਗੀ ਹੈ। ਦੂਰੋਂ ਦੂਰੋਂ ਰਾਜਵੀਰ ਜਵੰਦਾ ਨੂੰ ਚਾਹੁਣ ਵਾਲੇ ਪਹੁੰਚ ਰਹੇ ਨੇ। ਉਹਨਾਂ ਦੇ ਯਾਰ ਮਿੱਤਰ ਤਾਂ ਉਸ ਪਲ ਤੋਂ ਹੀ ਨਾਲ ਨੇ ਜਦੋਂ ਤੋਂ ਰਾਜਵੀਰ ਜਵੰਦਾ ਦੇ ਜਾਣ ਦੀ ਖਬਰ ਸਾਨੂੰ ਸਾਰਿਆਂ ਨੂੰ ਮਿਲੀ। ਤੇ ਰਾਜਵੀਰ ਜਵੰਦਾ ਨੂੰ ਅੰਤਿਮ ਵਿਦਾਇਗੀ, ਉਹਨਾਂ ਨੂੰ ਪੰਜਾਂ ਤੱਤਾਂ 'ਚ ਵਿਲੀਨ ਜਿਹੜਾ ਹੈ ਇਸ ਥਾਂ ਤੇ ਕੀਤਾ ਜਾਏਗਾ। ਔਰ ਤੁਹਾਨੂੰ ਵਿਖਾਉਂਦੇ ਹਾਂ ਕਿ ਇਹ ਥਾਂ ਰਾਜਵੀਰ ਜਵੰਦਾ ਦੇ ਸਕੂਲ ਦੀ ਗਰਾਊਂਡ ਹੈ, ਜਿੱਥੇ ਉਹ ਪੜ੍ਹਦੇ ਸੀਗੇ, ਤੇ ਰਾਜਵੀਰ ਜਵੰਦਾ ਦਾ ਘਰ ਵੀ ਇਸ ਥਾਂ ਤੋਂ ਬਿਲਕੁਲ ਨਾਲ ਆ। ਬਿਲਕੁਲ ਰਾਜਵੀਰ ਜਵੰਦਾ ਦੇ ਘਰ ਦੇ ਨਾਲ ਇੱਕ ਪਲਾਟ ਹੈ, ਉਸ ਦੇ ਨਾਲ ਹੀ ਰਾਜਵੀਰ ਜਵੰਦਾ ਦਾ ਘਰ ਹੈ। ਔਰ ਰਾਜਵੀਰ ਜਵੰਦਾ ਦੇ ਘਰ ਦੇ ਬਿਲਕੁਲ ਨਾਲ ਹੀ ਰਾਜਵੀਰ ਜਵੰਦਾ ਨੂੰ ਪੰਜਾਂ ਤੱਤਾਂ 'ਚ ਵਿਲੀਨ ਕੀਤਾ ਜਾਏਗਾ। ਔਰ ਤੁਹਾਨੂੰ ਦੱਸ ਦਈਏ ਕਿ ਲੋਕ ਬਹੁਤ ਦੂਰੋਂ ਦੂਰੋਂ ਆ ਰਹੇ ਨੇ ਔਰ ਖੁੱਲ੍ਹੀ ਥਾਂ ਹੋਣੀ ਚਾਹੀਦੀ ਸੀ ਤਾਂ ਜੋ ਰਾਜਵੀਰ ਜਵੰਦਾ ਦੇ ਅੰਤਿਮ ਦਰਸ਼ਨ ਹਰ ਕੋਈ ਕਰ ਸਕੇ। ਤੇ ਇਸ ਨੂੰ ਮੱਦੇਨਜ਼ਰ ਰੱਖਦੇ ਹੋਇਆਂ ਪਿੰਡ ਦੀ ਸਕੂਲ ਦੇ ਗਰਾਊਂਡ ਦੇ ਵਿੱਚ ਹੀ ਰਾਜਵੀਰ ਜਵੰਦਾ ਦਾ ਸੰਸਕਾਰ ਕੀਤਾ ਜਾ ਰਿਹਾ ਹੈ। ਇੱਥੇ ਪਹਿਲਾਂ ਗਰਾਊਂਡ ਨੂੰ ਸਾਫ਼ ਕਰਾਇਆ ਗਿਆ ਟਰੈਕਟਰਸ ਦੇ ਨਾਲ, ਉਸ ਤੋਂ ਬਾਅਦ ਹੁਣ ਟੈਂਟ ਵੀ ਲਗਾਏ ਜਾ ਰਹੇ ਨੇ ਤਾਂ ਜੋ ਜਿਹੜੇ ਲੋਕ ਦੂਰੋਂ ਦੂਰੋਂ ਆਉਣ, ਉਹ ਇੱਕ ਵਾਰ ਝਲਕ ਜ਼ਰੂਰ ਦੇਖ ਸਕਣ ਰਾਜਵੀਰ ਜਵੰਦਾ ਦੀ, ਕਿਉਂਕਿ ਇਸ ਤੋਂ ਬਾਅਦ ਮੁੜ ਕੋਈ ਵੀ ਰਾਜਵੀਰ ਜਵੰਦਾ ਨੂੰ ਦੇਖ ਨਹੀਂ ਪਾਏਗਾ। ਪੰਜਾਂ ਤੱਤਾਂ 'ਚ ਵਿਲੀਨ ਹੋ ਜਾਣਗੇ ਰਾਜਵੀਰ ਜਵੰਦਾ। ਅੱਜ 11 ਵਜੇ ਨਾਲ ਉਹਨਾਂ ਦਾ ਅੰਤਿਮ ਸੰਸਕਾਰ ਕੀਤਾ ਜਾਏਗਾ ਪਿੰਡ ਦੀ ਇਸ ਗਰਾਊਂਡ ਦੇ ਵਿੱਚ।
ਜ਼ਿੰਦਗੀ ਦੀ ਕਰਾਮਾਤਾਂ ਵੇਖੋ ਰਾਜਵੀਰ ਜਵੰਦਾ ਨਾਲ ਰੱਬ ਨੇ ਕਿਹੜੀਆਂ ਕੀਤੀਆਂ ਨੇ। ਜਿਹੜੇ ਚੀਜ਼ ਦਾ ਉਹਨਾਂ ਨੂੰ ਸਭ ਤੋਂ ਵੱਧ ਸ਼ੌਂਕ ਸੀ ਬਾਈਕਿੰਗ ਦਾ, ਉਸੀ ਸ਼ੌਂਕ ਨੇ ਉਹਨਾਂ ਦੀ ਜ਼ਿੰਦਗੀ ਲੈ ਲਈ, ਜ਼ਿੰਦਗੀ ਖੋਹ ਲਈ। ਔਰ ਜਿੱਥੇ ਉਹਨਾਂ ਨੇ ਪੜ੍ਹਨਾ ਸ਼ੁਰੂ ਕੀਤਾ, ਆਪਣੀ ਜ਼ਿੰਦਗੀ ਦੀ ਪਹਿਲਾ ਲੈਸਨ, ਪਹਿਲਾ ਟੀਚਰ, ਪਹਿਲਾ ਅਧਿਆਪਕ ਉਹਨਾਂ ਨੂੰ ਮਿਲਿਆ, ਅੱਜ ਉਸੀ ਪਿੰਡ ਦੀ ਗਰਾਊਂਡ ਦੇ ਵਿੱਚ ਉਹ ਪੰਜਾਂ ਤੱਤਾਂ 'ਚ ਵਿਲੀਨ ਹੋ ਜਾਣਗੇ। ਇਹੀ ਗਰਾਊਂਡ ਦੇ ਵਿੱਚ ਉਹ ਖੇਲਦੇ ਹੋਣੇ ਆਪਣੇ ਯਾਰਾਂ ਬੇਲੀਆਂ ਦੇ ਨਾਲ, ਨਿੱਕੇ ਨਿੱਕੇ ਪੈਰਾਂ ਦੇ ਨਾਲ ਉਹ ਜਦੋਂ ਤੁਰੇ ਸੀ ਤੇ ਸਭ ਤੋਂ ਪਹਿਲਾਂ ਇਸੇ ਸਕੂਲ ਦੇ ਵਿੱਚ ਕਦਮ ਰੱਖਿਆ, ਇਸ ਗਰਾਊਂਡ ਦੇ ਵਿੱਚ ਕਦਮ ਰੱਖਿਆ। ਤੇ ਅੱਜ ਰਾਜਵੀਰ ਜਵੰਦਾ ਸਾਨੂੰ ਸਾਰਿਆਂ ਨੂੰ, ਸਾਡੇ ਸਾਰਿਆਂ ਦੇ ਦਿਲਾਂ ਨੂੰ ਝੰਜੋੜਦੇ ਹੋਏ ਸਾਨੂੰ ਅਲਵਿਦਾ ਕਹਿ ਜਾਣਗੇ ਔਰ ਇਸੀ ਗਰਾਊਂਡ ਦੇ ਵਿੱਚ ਉਹਨਾਂ ਦੀਆਂ ਅੰਤਿਮ ਰਸਮਾਂ ਕੀਤੀਆਂ ਜਾਣਗੀਆਂ। ਰੱਬ ਦੇ ਬਹੁਤ ਹੀ ਜ਼ਿਆਦਾ ਵਿਸ਼ਵਾਸ ਕਰਦੇ ਸੀਗੇ ਰਾਜਵੀਰ ਜਵੰਦਾ। ਰਾਜਵੀਰ ਜਵੰਦਾ ਦੇ ਪਰਿਵਾਰ ਦਾ ਵੀ ਰੱਬ ਤੇ ਬਹੁਤ ਅਟੂਟ ਵਿਸ਼ਵਾਸ ਸੀਗਾ। ਹੱਸਦੇ ਖੇਡਦੇ ਰਹਿੰਦੇ ਸੀਗੇ, ਮਜ਼ਾਕ ਕਰਦੇ ਸੀਗੇ, ਜਿੱਥੇ ਜਾਂਦੇ ਸੀ ਰੌਣਕਾਂ ਲਾ ਦਿੰਦੇ ਸੀਗੇ। ਤੇ ਅੱਜ ਉਹ ਰੌਣਕਾਂ ਭਰਿਆ ਚਿਹਰਾ ਸਾਨੂੰ ਮੁੜ ਕਦੀ ਵੇਖਣ ਨੂੰ ਨਹੀਂ ਮਿਲਣਾ। ਪੂਰੇ ਪਰਿਵਾਰ ਨੂੰ ਗਮ ਦੇ ਕੇ ਤੁਰ ਗਿਆ ਰਾਜਵੀਰ ਜਵੰਦਾ।